ਸਤਿ ਸ੍ਰੀ ਅਕਾਲ ਜੀ, ਆਪਾਂ ਹਾਂ ਮਾਨਸਾ ਮੰਡੀ ਤੇ। ਦੇਖੋ ਜੀ, ਮਾਹੌਲ ਬਣਿਆ ਪਿਆ ਵਧੀਆ, ਚੰਗੀਆਂ ਝੋਟੀਆਂ ਨੇ ਤੇ ਮੱਝਾਂ ਅੱਜ ਥੋੜੀਆਂ ਘੱਟ ਪਹੁੰਚੀਆਂ।
ਉਦੋਂ ਸਮਾਂ ਲਿਆ ਸੀ, ਪਹਿਲਾਂ ਲਿਆ ਸੀ ਬਿਆਲੀ ਸੌ ਚ।
ਕੋਈ ਉਹ ਨਹੀਂ ਜੀ, ਫਿਰ ਜਦੋਂ ਹੁਣ ਇਹ ਕਹਿੰਦਾ ਵੀ ਥਣੀ ਨਹੀਂ ਉਹ ਹੈਗਾ।
ਇੱਕ ਪੰਦਰਾਂ। ਮਾੜੀਆਂ ਚੰਗੀਆਂ ਸਾਰੀਆਂ ਨੇ ਬਾਈ ਝੋਟੀਆਂ। ਰੂਸੀ ਬੂਰੀ ਖੜੀ ਆ।
ਜਿੰਨੇ ਤੇਰੇ ਕੋਲੇ ਘੱਟ ਉਹਨੇ ਘੱਟ ਦੇ ਦੇ ਚੁੱਪਿਆ, ਮੈਂ ਨਹੀਂ ਰੁਪਈਏ ਤੈਨੂੰ ਵੀ ਸੋਚਿਆ ਨਹੀਂ।
ਕੱਟੀਆਂ ਕੁੱਟੀਆਂ। ਕਿੰਨੇ ਮੰਗਦੇ ਆ?
ਫੋਟੋ ਖਿੱਚ ਕੇ ਨੈਟ ਤੇ ਪਾ ਦੇ ਯਾਰ ਬਾਈ। ਖਿਚੜੀਆਂ ਖਿਚੜੀਆਂ ਤਾਂ
ਇਧਰ ਕੱਟਾ ਖੜਾ ਬਈ। ਪੂਰਾ ਵਧੀਆ ਕੁੰਡਾ। ਕਿੰਨੀ ਉਮਰ ਆ ਬਾਈ? ਕਿੰਨੀ ਉਮਰ ਹੈ ਇਹਦੀ?
ਇਹ ਬਾਈ ਦੋ ਸਾਲ।
ਦੋ ਸਾਲ। ਤੇ ਕਿਹੜੀ ਲਾਈਨ ਦਾ ਹੈ ਪਤਾ? ਐਮ ਉਨੱਤੀ। ਕਿੰਨੇ ਪੈਸੇ ਮੰਗਦਾ?
ਪੰਤਾਲੀ ਹਜ਼ਾਰ।
ਸੋੜ ਸੂੜ ਸੋੜ ਸੂੜ। ਕਿਹੜਾ ਪਿੰਡ ਆ ਬਾਈ? ਰਾਮਦਿੱਤੇ ਵਾਲਾ। ਪੰਤਾਲੀ ਹਜ਼ਾਰ ਮੰਗਦਾ ਬਾਈ। ਤੇ ਨੰਬਰ ਬੋਲ ਦੇ ਬਾਈ।
ਹਾਂ ਬਾਈ।
ਨੰਬਰ ਬੋਲ ਦੇ।
ਅਠਾਸੀ ਸੱਤ ਸੌ ਸਤਾਈ ਇਕਿਆਸੀ ਸੱਤ ਚੌਦਾਂ।
ਇੱਕ ਵਾਰੀ ਹੋਰ ਬੋਲ ਦੇ।
ਅਠਾਸੀ ਸੱਤ ਸੌ ਸਤਾਈ ਇਕਿਆਸੀ ਸੱਤ ਚੌਦਾਂ ਬਾਈ।
ਕੱਟਾ ਬਹੁਤ ਵਧੀਆ ਬਾਈ। ਜੇ ਮੇਰੇ ਵੀਰ ਨੂੰ ਕਿਸੇ ਨੂੰ ਚਾਹੀਦਾ ਹੋਇਆ ਤਾਂ ਨੰਬਰ ਬਾਈ ਲਾ ਲਿਓ। ਇੱਧਰ ਖੜਾ ਇੱਕ।
ਤਰਾ ਉੱਪਰੇ ਤੇ ਆਪ
ਤਾਂ ਹੀ ਤਾਂ ਲੈਂਦੇ ਜੰਮ
ਉਹਦਾ ਯਾਰ ਮੈਂ
ਦੁੱਧ ਵਾਲਾ।
ਬਈ ਸਾਰਾ ਮੇਲਾ ਇੱਥੇ ਇਕੱਠਾ ਹੋ ਗਿਆ ਮੱਝ ਤੇ, ਸੌਦਾ ਹੋਈ ਜਾਂਦਾ ਤੇ ਚਿਚੜੀਆਂ ਵਾਲੀਆਂ, ਚਿਚੜੀਆਂ ਨਾਲ ਭਰੀ ਪਈ ਆ ਇਹ।
ਹੋਰ ਹੀ ਆ ਜਾ ਯਾਰ ਬਾਲੀ
ਓਏ ਉਰੇ ਮੇਰੀ ਗੱਲ ਤਾਂ ਸੁਣ ਲੈ। ਬਾਹਲਾ ਇਹ ਬਾਹਲਾ ਗਾ ਕੇ ਇੱਥੇ ਯਾਰ।
ਗਾਹਕ ਚਿਚੜੀਆਂ ਦੇ ਵੱਧ ਲੱਗਿਆ ਮੈਨੂੰ ਲੱਗਦਾ ਨਾ। ਸਾਂਭ ਸਮਾਈ ਨਹੀਂ ਹੈਗੀ, ਮੱਝ ਚੰਗੀ ਸੀ। ਥਣਾ ਦੀ ਵਾਲੀ ਸਾਫ ਆ ਮੱਝ ਹਨਾ।
ਲੈ ਬਾਈ ਫੜੀ ਯਾਰ, ਹੁਣ ਕਾਰੀ ਲੈਣ ਦੇ ਬਾਪੂ ਨੂੰ ਤੇ ਇਹਨਾਂ ਦੇ ਰਲੀ।
ਦੋਵਾਂ ਚ ਇੱਕ ਲੈ ਕੇ ਜਾਣਾ, ਉਹ ਲੈ ਜਾਣੀ ਆ ਲੈ ਜਾਣੀ।
ਮੰਗਦਾ ਕਿੰਨੇ ਆ?
ਪੰਜਾਹ ਮੰਗਦਾ।
ਪੰਜਾਹ। ਥਣਾ ਦੀ ਸਾਫ ਕਰਕੇ ਬਾਬਾ ਲਈ ਜਾਂਦਾ ਇਹਨੂੰ। ਥਣਾ ਥੁਣਾ ਦੀ ਸਾਫ ਆ, ਸਮਾਈ ਨਹੀਂ ਸੀ, ਚਿਚੜੀਆਂ ਨੇ ਖਾਧੀ ਪਈ ਆ ਇਹ।
ਉਹ ਤਾਂ ਕਹਿੰਦੇ ਨੇ ਪੁੱਛੀ ਨਹੀਂ ਪਹਿਲਾਂ ਖੜੀ ਆ ਇਹ। ਹਾਂ, ਅਸੀਂ ਪੁੱਛੀ ਜਾਂਦੇ ਸੀ ਬਸ ਉਹ ਤੁਸੀਂ ਇੰਨੇ ਆ ਗਏ। ਮੈਂ ਤਾਂ ਸ਼ੇਰ ਦੀ ਪੁੱਛੀ, ਉਹ ਉੱਥੇ ਖੜੀ ਸ਼ੇਰ ਦੀ। ਹਾਂ, ਹੁਣ ਲੈ ਲਓ, ਹੁਣ ਚਾਹਦੀ ਤੁਹਾਡੇ।
ਬਹੁਤ ਵਧੀਆ ਮੱਝ ਹੈ, ਇੱਕ ਨੰਬਰ। ਵਧੀਆ ਨੇ ਬਾਈ ਮੱਝਾਂ ਸਾਰੀਆਂ ਵਧੀਆ ਆਈਆਂ ਹੋਈਆਂ ਨੇ ਤੇ ਵਿੱਚ ਥੋੜੀਆਂ ਠੀਕ ਠਾਕ ਨੇ। ਗਾਈਆਂ ਨੇ, ਸਾਹੀਵਾਲ ਅਮਰੀਕਣਾ। ਐਖੜ ਲੱਗਿਆ ਹੋਇਆ, ਦੁੱਧ ਦੇਖ ਕਿਵੇਂ ਚੱਲਦਾ ਨਾ। ਕਿੰਨੇ ਮੰਗਦਾ ਇਹਦੇ? ਪਚਾਸੀ। ਪਚਾਸੀ। ਸੌਦਾ ਹੋਈ ਜਾਂਦਾ ਇਹਦਾ। ਪੈਂਹਠ ਹਜ਼ਾਰ ਮੁੱਲ ਆ ਬਈ ਮੱਝ ਦਾ, ਤਿੰਨ ਮਹੀਨੇ ਗੱਭਣਾ, ਤਿੰਨ ਮਹੀਨੇ ਦੀ ਗੱਭਣਾ, ਬੱਚਾ ਹੈ ਨਹੀਂ ਮਗਰ। ਪੈਂਹਠ ਹਜ਼ਾਰ ਤੋਂ ਹੋਰ ਵੀ ਘੱਟ ਕਰ ਲੈਣਗੇ, ਮਾਣ ਤਾਨ ਕਰ ਦੇਣਗੇ ਬਾਈ। ਤੇ ਛੇ ਲੀਟਰ ਦੁੱਧ ਕਹਿੰਦੇ ਨੇ, ਚਾਟ ਤੇ ਮਿਲਦੀ ਹੈ।
ਹਾਂ, ਅੱਛਾ ਅੱਛਾ, ਫਿਰ ਮੈਂ
ਮੱਝਾਂ ਦਾ ਹੈ ਜੀ ਮੰਦਾ ਅੱਜ ਮਾਨਸਾ ਮੰਡੀ 'ਚ। ਚੰਗੀਆਂ ਵੀ ਨੇ, ਮਾੜੀਆਂ ਵੀ ਨੇ, ਸਾਰਾ ਕੁਛ ਹੈਗਾ।